ਦੇਖੋ, ਸ਼ੁਭਕਰਨ ਦੇ ਮਾਮਲੇ 'ਚ ਤੁਹਾਨੂੰ ਜਿਵੇਂ ਪਤਾ ਹੋਵੇਗਾ ਕਿ ਮਾਨਯੋਗ ਹਾਈ ਕੋਰਟ ਨੇ ਇੱਕ ਕਮੇਟੀ ਬਣਾਤੀ ਸੀ ਜਸਟਿਸ ਜੈਸ਼ਰੀ ਠਾਕੁਰ ਦੀ ਅ, ਅਧਿਅਕਸ਼ਤਾ 'ਚ। ਉਸ ਕਮੇਟੀ ਦੇ ਕੋਲ ਇਨਵੈਸਟੀਗੇਸ਼ਨ ਪੈਂਡਿੰਗ ਹੈ। In the meantime High Court ਦੇ ਵਿੱਚ ਐਫਐਸਐਲ ਰਿਪੋਰਟ ਪੇਸ਼ ਕੀਤੀ ਗਈ ਸੀ, ਜੋ ਕੱਲ ਮਾਨਯੋਗ ਹਾਈ ਕੋਰਟ ਨੇ ਖੋਲ੍ਹੀ। ਉਸ ਐਫਐਸਐਲ ਰਿਪੋਰਟ 'ਚ ਇੱਕ ਬੜੀ ਗੱਲ ਸਾਹਮਣੇ ਆਈ ਹੈ ਕਿ ਸ਼ੁਭਕਰਨ ਦੇ ਸਿਰ 'ਚੋਂ ਜਿਹੜੀ ਗੋਲੀ ਨਿਕਲੀ ਹੈ, ਉਹ ਸ਼ਾਟਗਨ ਤੋਂ ਹੈ। ਇਸ ਤੇ ਹਰਿਆਣਾ ਸਰਕਾਰ ਦੇ ਵਕੀਲ ਦਾ ਕਹਿਣਾ ਸੀ ਕਿ ਸਾਡੇ ਕੋਲ ਤਾਂ ਸ਼ਾਟਗਨ ਹੁੰਦੀ ਹੀ ਨਹੀਂ ਸਾਡੇ ਪੁਲਿਸ ਕੋਲ। ਪਰ ਤੁਸੀਂ ਅਗਰ ਯਾ- ਯਾਦ ਹੋਏਗਾ ਤੁਹਾਨੂੰ, ਕਿਸਾਨ ਆਗੂਆਂ ਨੇ ਬਾਰ-ਬਾਰ ਇਹ ਇਲਜ਼ਾਮ ਲਾਏ ਸੀ ਕਿ ਹਰਿਆਣਾ ਪੁਲਿਸ ਤੋਂ ਇਲਾਵਾ ਸਿਵਲ ਡਰੈਸ ਦੇ ਵਿੱਚ ਵੀ ਕਾਫੀ ਲੋਕ ਸਨ ਜਿਹੜੇ ਹਰਿਆਣਾ ਪੁਲਿਸ ਦੇ ਨਾਲ ਉਹਨਾਂ ਦੇ ਜਿਨ੍ਹਾਂ ਨੇ ਅਤਿਆਚਾਰ ਕੀਤੇ, ਤਸ਼ੱਦਦ ਕੀਤੀ। ਤੇ ਇਸ ਤੋਂ ਇਹ ਗੱਲ ਸਾਬਤ ਹੋ ਜਾਂਦੀ ਹੈ ਕਿ ਸ਼ੁਭਕਰਨ ਦੀ ਹੱਤਿਆ ਜਿਹੜੀ ਕੀਤੀ ਗਈ ਹੈ, ਉਹ ਪੁਲਿਸ ਨੇ ਨਹੀਂ, ਬਲਕਿ ਇਹ ਕੁਝ ਐਂਟੀ ਸੋਸ਼ਲ ਐਲੀਮੈਂਟਸ ਨੇ, ਉਹਨਾਂ ਨੇ ਕੀਤੀ ਹੈ। ਤੇ ਇਸ ਮਾਮਲੇ ਦੀ ਜਿਹੜੀ ਹੈ ਜਸਟਿਸ ਜੈਸ਼ਰੀ ਠਾਕੁਰ ਦੀ ਕਮੇਟੀ ਹੈ, ਉਹਦੇ ਕੋਲ ਅਸੀਂ ਜਾ ਕੇ ਇਹ ਪੱਖ ਰੱਖਾਂਗੇ ਤੇ ਅਸੀਂ ਕਵਾਂਗੇ ਇਹ ਜਾਂਚ ਹੋਣੀ ਚਾਹੀਦੀ ਹੈ, ਉਹ ਕਿਹੜੇ ਬੰਦੇ ਨੇ, ਐਂਟੀ ਸੋਸ਼ਲ ਬੰਦੇ ਨੇ, ਜਿਹੜੇ ਕਿ ਬਿਨਾਂ ਬਿਨਾਂ ਕਿਸੇ ਕਾਨੂੰਨੀ ਉਹਨਾਂ ਨੂੰ ਜੋ ਅਥਾਰਟੀ ਤੋਂ ਉਹਨਾਂ ਨੇ ਜਾ ਕੇ ਇਸ ਤਰ੍ਹਾਂ ਇੱਕ ਕਿਸਾਨ ਆਗੂ ਦੀ, ਕਿਸਾਨ ਮੁੰਡੇ ਦੀ ਹੱਤਿਆ ਕੀਤੀ ਹੈ। ਇਹਦੀ ਅਸੀਂ ਜਾਂਚ ਦੀ ਮੰਗ ਕਰਾਂਗੇ।
ਠੀਕ। ਸਰ, ਸ਼ੁਭਕਰਨ ਵਾਲੇ ਮਾਮਲੇ ਦੇ ਵਿੱਚ ਹੁਣ ਤੱਕ ਕੀ ਕੁਝ ਹੋਇਆ ਹੈ ਤੇ ਅ, ਅੱਗੇ ਕੀ ਹੈ?
ਦੇਖੋ, ਸ਼ੁਭਕਰਨ ਦੇ ਮਾਮਲੇ 'ਚ ਤੁਹਾਨੂੰ ਜਿਵੇਂ ਪਤਾ ਹੋਵੇਗਾ ਕਿ ਮਾਨਯੋਗ ਹਾਈ ਕੋਰਟ ਨੇ ਇੱਕ ਕਮੇਟੀ ਬਣਾਤੀ ਸੀ ਜਸਟਿਸ ਜੈਸ਼ਰੀ ਠਾਕੁਰ ਦੀ ਅ, ਅਧਿਅਕਸ਼ਤਾ 'ਚ। ਉਸ ਕਮੇਟੀ ਦੇ ਕੋਲ ਇਨਵੈਸਟੀਗੇਸ਼ਨ ਪੈਂਡਿੰਗ ਹੈ। In the meantime High Court ਦੇ ਵਿੱਚ ਐਫਐਸਐਲ ਰਿਪੋਰਟ ਪੇਸ਼ ਕੀਤੀ ਗਈ ਸੀ, ਜੋ ਕੱਲ ਮਾਨਯੋਗ ਹਾਈ ਕੋਰਟ ਨੇ ਖੋਲ੍ਹੀ। ਉਸ ਐਫਐਸਐਲ ਰਿਪੋਰਟ 'ਚ ਇੱਕ ਬੜੀ ਗੱਲ ਸਾਹਮਣੇ ਆਈ ਹੈ ਕਿ ਸ਼ੁਭਕਰਨ ਦੇ ਸਿਰ 'ਚੋਂ ਜਿਹੜੀ ਗੋਲੀ ਨਿਕਲੀ ਹੈ, ਉਹ ਸ਼ਾਟਗਨ ਤੋਂ ਹੈ। ਇਸ ਤੇ ਹਰਿਆਣਾ ਸਰਕਾਰ ਦੇ ਵਕੀਲ ਦਾ ਕਹਿਣਾ ਸੀ ਕਿ ਸਾਡੇ ਕੋਲ ਤਾਂ ਸ਼ਾਟਗਨ ਹੁੰਦੀ ਹੀ ਨਹੀਂ ਸਾਡੇ ਪੁਲਿਸ ਕੋਲ। ਪਰ ਤੁਸੀਂ ਅਗਰ ਯਾ- ਯਾਦ ਹੋਏਗਾ ਤੁਹਾਨੂੰ, ਕਿਸਾਨ ਆਗੂਆਂ ਨੇ ਬਾਰ-ਬਾਰ ਇਹ ਇਲਜ਼ਾਮ ਲਾਏ ਸੀ ਕਿ ਹਰਿਆਣਾ ਪੁਲਿਸ ਤੋਂ ਇਲਾਵਾ ਸਿਵਲ ਡਰੈਸ ਦੇ ਵਿੱਚ ਵੀ ਕਾਫੀ ਲੋਕ ਸਨ ਜਿਹੜੇ ਹਰਿਆਣਾ ਪੁਲਿਸ ਦੇ ਨਾਲ ਉਹਨਾਂ ਦੇ ਜਿਨ੍ਹਾਂ ਨੇ ਅਤਿਆਚਾਰ ਕੀਤੇ, ਤਸ਼ੱਦਦ ਕੀਤੀ। ਤੇ ਇਸ ਤੋਂ ਇਹ ਗੱਲ ਸਾਬਤ ਹੋ ਜਾਂਦੀ ਹੈ ਕਿ ਸ਼ੁਭਕਰਨ ਦੀ ਹੱਤਿਆ ਜਿਹੜੀ ਕੀਤੀ ਗਈ ਹੈ, ਉਹ ਪੁਲਿਸ ਨੇ ਨਹੀਂ, ਬਲਕਿ ਇਹ ਕੁਝ ਐਂਟੀ ਸੋਸ਼ਲ ਐਲੀਮੈਂਟਸ ਨੇ, ਉਹਨਾਂ ਨੇ ਕੀਤੀ ਹੈ। ਤੇ ਇਸ ਮਾਮਲੇ ਦੀ ਜਿਹੜੀ ਹੈ ਜਸਟਿਸ ਜੈਸ਼ਰੀ ਠਾਕੁਰ ਦੀ ਕਮੇਟੀ ਹੈ, ਉਹਦੇ ਕੋਲ ਅਸੀਂ ਜਾ ਕੇ ਇਹ ਪੱਖ ਰੱਖਾਂਗੇ ਤੇ ਅਸੀਂ ਕਵਾਂਗੇ ਇਹ ਜਾਂਚ ਹੋਣੀ ਚਾਹੀਦੀ ਹੈ, ਉਹ ਕਿਹੜੇ ਬੰਦੇ ਨੇ, ਐਂਟੀ ਸੋਸ਼ਲ ਬੰਦੇ ਨੇ, ਜਿਹੜੇ ਕਿ ਬਿਨਾਂ ਬਿਨਾਂ ਕਿਸੇ ਕਾਨੂੰਨੀ ਉਹਨਾਂ ਨੂੰ ਜੋ ਅਥਾਰਟੀ ਤੋਂ ਉਹਨਾਂ ਨੇ ਜਾ ਕੇ ਇਸ ਤਰ੍ਹਾਂ ਇੱਕ ਕਿਸਾਨ ਆਗੂ ਦੀ, ਕਿਸਾਨ ਮੁੰਡੇ ਦੀ ਹੱਤਿਆ ਕੀਤੀ ਹੈ। ਇਹਦੀ ਅਸੀਂ ਜਾਂਚ ਦੀ ਮੰਗ ਕਰਾਂਗੇ।
ਠੀਕ। ਸਰ, ਸ਼ੁਭਕਰਨ ਵਾਲੇ ਮਾਮਲੇ ਦੇ ਵਿੱਚ ਹੁਣ ਤੱਕ ਕੀ ਕੁਝ ਹੋਇਆ ਹੈ ਤੇ ਅ, ਅੱਗੇ ਕੀ ਹੈ?
ਦੇਖੋ, ਸ਼ੁਭਕਰਨ ਦੇ ਮਾਮਲੇ 'ਚ ਤੁਹਾਨੂੰ ਜਿਵੇਂ ਪਤਾ ਹੋਵੇਗਾ ਕਿ ਮਾਨਯੋਗ ਹਾਈ ਕੋਰਟ ਨੇ ਇੱਕ ਕਮੇਟੀ ਬਣਾਤੀ ਸੀ ਜਸਟਿਸ ਜੈਸ਼ਰੀ ਠਾਕੁਰ ਦੀ ਅ, ਅਧਿਅਕਸ਼ਤਾ 'ਚ। ਉਸ ਕਮੇਟੀ ਦੇ ਕੋਲ ਇਨਵੈਸਟੀਗੇਸ਼ਨ ਪੈਂਡਿੰਗ ਹੈ।
In the meantime High Court ਦੇ ਵਿੱਚ ਐਫਐਸਐਲ ਰਿਪੋਰਟ ਪੇਸ਼ ਕੀਤੀ ਗਈ ਸੀ, ਜੋ ਕੱਲ ਮਾਨਯੋਗ ਹਾਈ ਕੋਰਟ ਨੇ ਖੋਲ੍ਹੀ। ਉਸ ਐਫਐਸਐਲ ਰਿਪੋਰਟ 'ਚ ਇੱਕ ਬੜੀ ਗੱਲ ਸਾਹਮਣੇ ਆਈ ਹੈ ਕਿ ਸ਼ੁਭਕਰਨ ਦੇ ਸਿਰ 'ਚੋਂ ਜਿਹੜੀ ਗੋਲੀ ਨਿਕਲੀ ਹੈ, ਉਹ ਸ਼ਾਟਗਨ ਤੋਂ ਹੈ। ਇਸ ਤੇ ਹਰਿਆਣਾ ਸਰਕਾਰ ਦੇ ਵਕੀਲ ਦਾ ਕਹਿਣਾ ਸੀ ਕਿ ਸਾਡੇ ਕੋਲ ਤਾਂ ਸ਼ਾਟਗਨ ਹੁੰਦੀ ਹੀ ਨਹੀਂ ਸਾਡੇ ਪੁਲਿਸ ਕੋਲ। ਪਰ ਤੁਸੀਂ ਅਗਰ ਯਾ- ਯਾਦ ਹੋਏਗਾ ਤੁਹਾਨੂੰ, ਕਿਸਾਨ ਆਗੂਆਂ ਨੇ ਬਾਰ-ਬਾਰ ਇਹ ਇਲਜ਼ਾਮ ਲਾਏ ਸੀ ਕਿ ਹਰਿਆਣਾ ਪੁਲਿਸ ਤੋਂ ਇਲਾਵਾ ਸਿਵਲ ਡਰੈਸ ਦੇ ਵਿੱਚ ਵੀ ਕਾਫੀ ਲੋਕ ਸਨ ਜਿਹੜੇ ਹਰਿਆਣਾ ਪੁਲਿਸ ਦੇ ਨਾਲ ਉਹਨਾਂ ਦੇ ਜਿਨ੍ਹਾਂ ਨੇ ਅਤਿਆਚਾਰ ਕੀਤੇ, ਤਸ਼ੱਦਦ ਕੀਤੀ। ਤੇ ਇਸ ਤੋਂ ਇਹ ਗੱਲ ਸਾਬਤ ਹੋ ਜਾਂਦੀ ਹੈ ਕਿ ਸ਼ੁਭਕਰਨ ਦੀ ਹੱਤਿਆ ਜਿਹੜੀ ਕੀਤੀ ਗਈ ਹੈ, ਉਹ ਪੁਲਿਸ ਨੇ ਨਹੀਂ, ਬਲਕਿ ਇਹ ਕੁਝ ਐਂਟੀ ਸੋਸ਼ਲ ਐਲੀਮੈਂਟਸ ਨੇ, ਉਹਨਾਂ ਨੇ ਕੀਤੀ ਹੈ। ਤੇ ਇਸ ਮਾਮਲੇ ਦੀ ਜਿਹੜੀ ਹੈ ਜਸਟਿਸ ਜੈਸ਼ਰੀ ਠਾਕੁਰ ਦੀ ਕਮੇਟੀ ਹੈ, ਉਹਦੇ ਕੋਲ ਅਸੀਂ ਜਾ ਕੇ ਇਹ ਪੱਖ ਰੱਖਾਂਗੇ ਤੇ ਅਸੀਂ ਕਵਾਂਗੇ ਇਹ ਜਾਂਚ ਹੋਣੀ ਚਾਹੀਦੀ ਹੈ, ਉਹ ਕਿਹੜੇ ਬੰਦੇ ਨੇ, ਐਂਟੀ ਸੋਸ਼ਲ ਬੰਦੇ ਨੇ, ਜਿਹੜੇ ਕਿ ਬਿਨਾਂ ਬਿਨਾਂ ਕਿਸੇ ਕਾਨੂੰਨੀ ਉਹਨਾਂ ਨੂੰ ਜੋ ਅਥਾਰਟੀ ਤੋਂ ਉਹਨਾਂ ਨੇ ਜਾ ਕੇ ਇਸ ਤਰ੍ਹਾਂ ਇੱਕ ਕਿਸਾਨ ਆਗੂ ਦੀ, ਕਿਸਾਨ ਮੁੰਡੇ ਦੀ ਹੱਤਿਆ ਕੀਤੀ ਹੈ। ਇਹਦੀ ਅਸੀਂ ਜਾਂਚ ਦੀ ਮੰਗ ਕਰਾਂਗੇ।
ਠੀਕ।